ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਈ ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਬਹੁਤ ਸੋਹਣੇ ਟੌਪ ਦੇ ਨਗ ਆ ਬਾਈ ਕੋਲੇ, ਚੰਗੀਆਂ ਵੱਛੀਆਂ, ਚੰਗੀ ਜਾਤ ਬਰੀਡ ਵਾਲੀਆਂ, ਬਹੁਤ ਫਾਰਮ ਵਾਲੀਆਂ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਹੜੇ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ 62807 79197। ਤੇ ਕਰਾਉਂਦੇ ਆ ਬਾਈ ਦੇ ਨਾਲ ਤੁਹਾਡੀ ਗੱਲਬਾਤ, ਪੁੱਛਦੇ ਆ ਆਪਾਂ ਕਿਹੜੇ ਸੀਮਨ ਦੀਆਂ ਵੱਛੀਆਂ, ਕੀ ਰਿਕਾਰਡ ਹੈ ਇਹਨਾਂ ਦੇ, ਮਦਰ ਰਿਕਾਰਡ ਕੀ ਆ। ਕਰਾਉਂਦੇ ਆ ਗੱਲ ਲਵਪ੍ਰੀਤ ਨਾਲ, ਬਾਈ ਨਾਲ। ਹੋਰ ਬਾਈ ਲਵਪ੍ਰੀਤ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਠੀਕ ਹੈ, ਠੀਕ ਹੈ ਬਾਈ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰਿਓ ਜੀ।
ਬਾਈ ਨਾਮ ਮੇਰਾ ਲਵਪ੍ਰੀਤ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਹਾਂਜੀ।
ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਦੇ ਬਰਗਾੜੀ ਪੈਂਦਾ।
ਠੀਕ ਹੈ ਜੀ।
ਤੇ ਇੱਥੋਂ ਆਪਣੇ ਘਰ ਤੋਂ 1.5 ਕਿਲੋਮੀਟਰ ਤੇ ਬਾਜਾਖਾਨਾ ਬਰਨਾਲਾ
ਵੱਡਾ ਰੋਡ ਹੈ ਜਿਹੜਾ, ਉਹ ਪਿੱਛੇ ਹਟਮ ਬਾਈ ਦਾ ਘਰ ਆ।
ਖੇਤਾਂ 'ਚ ਘਰ ਆ, ਜੇ ਕੋਈ ਇਧਰੋਂ ਬਰਨਾਲਾ ਸਾਈਡ ਤੋਂ ਆਉਂਦਾ ਹਨਾ ਬਾਈ, ਫਿਰ ਭਗਤੇ ਤੋਂ ਸਿੱਧਾ ਸਿਰੀਏ ਵਾਲਾ ਆਵੇ ਤੇ ਉੱਥੋਂ ਆਏ ਸਿਰੀਏ ਵਾਲੇ ਸੁਖਾਨੰਦ ਨੂੰ ਸੜਕ ਆਉਂਦੀ ਆ,
ਹਾਂਜੀ। ਠੀਕ ਹੈ। ਮੰਨ ਕੇ ਚੱਲੋ ਵੀ ਤਿੰਨ ਚਾਰ ਸ਼ਹਿਰਾਂ ਦੇ ਸੈਂਟਰ ਜੇ ਚ ਆ, ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ, ਮੋਗਾ ਹੋ ਗਿਆ।
ਹਾਂਜੀ, ਹਾਂ, ਹਾਂ। ਬਈ ਵਾਟ ਵੀ ਇੱਕੋ ਜਿਹੀ ਪੈਂਦੀ ਆ।
ਠੀਕ ਆ ਬਾਈ। ਤੇ ਬਾਈ ਫਿਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਬੇਅੰਤ, ਨਗ ਅੱਜ ਗਿਣਵੇਂ ਚੁਣਵੇਂ ਆ।
ਠੀਕ ਹੈ ਜੀ।
ਤੇ ਪਰ ਹੈ ਐ ਸਿਰੇ ਕੋਕਾ ਕਹਿੰਦੇ ਆ, ਹਾਂ।
ਚੰਗੇ ਆ। ਠੀਕ ਆ ਬਾਈ। ਤੇ ਬਾਈ ਫਿਰ ਅੱਜ ਪਰਮਾਤਮਾ ਦੀ ਕਿਰਪਾ ਨਾਲ ਮੇਲਾ ਲਾਈ ਬੈਠਾ ਗਾਹਕਾਂ ਦਾ ਵੀ ਤੇ ਜਾਨਵਰਾਂ ਦਾ ਵੀ, ਹਨਾ?
ਹਾਂਜੀ ਹਾਂਜੀ, ਪਰਮਾਤਮਾ ਦੀ ਕਿਰਪਾ ਬੇਅੰਤ।
ਚਲੋ ਵਧੀਆ ਬਾਈ।
ਇੱਕ ਤਾਂ ਐ ਹੁੰਦਾ ਬਈ ਆਪਾਂ ਕਹਿੰਦੇ ਬਾਹਲੇ ਗੱਪ ਤੂਫਾਨ ਚ ਨਹੀਂ ਸਿੱਟਦੇ ਐਵੇਂ, ਮੈਂ ਇੱਥੇ ਖੀਰੀਆਂ ਠੱਲ ਲਾਂ ਤੇ ਕਹਿਦਾ ਖੀਰੀਆਂ, ਉਹ ਕੰਮ ਨਾ ਅੱਜ ਕੀਤਾ ਨਾ ਰੱਬ ਕਰਾਵੇ।
ਸਹੀ ਗੱਲ ਆ। ਸਹੀ ਗੱਲ ਆ ਬਾਈ। ਇਹ ਤਾਂ ਹੈ। ਬੁਲਬੁਲ ਦੇ ਬੱਚੇ ਹੀ ਆ ਬਾਈ, ਵਿਖਾਉਣੇ ਆ। ਤੇ ਆਪਦਾ ਨੰਬਰ ਬਾਈ ਬੋਲ ਦੇ ਦੁਬਾਰਾ।
ਹਾਂ, ਮੇਰਾ ਆਹ ਨੰਬਰ ਮੇਰਾ 98729 57848 ਵੀਰੇ।
ਠੀਕ ਆ ਬਾਈ। ਤੇ ਬਾਈ ਜਿਹੜੀ ਆ ਪਹਿਲੇ ਨੰਬਰ ਤੇ ਵੱਛੀ ਦੀਂਹਦੀ ਆ, ਕੀ ਡਿਟੇਲ ਹੈ ਜੀ, ਕੀ ਰਿਕਾਰਡ ਆ?
ਦੋ ਵੱਛੀਆਂ ਇੱਕ ਥਾਂ ਤੋਂ ਆਈਆਂ ਸੀ, ਦੋ ਵੱਛੀਆਂ ਇੱਕ ਥਾਂ ਤੋਂ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਬੇਅੰਤ, ਹੁਣ ਆਪਾਂ ਤੇਰਾ ਵੀ YouTube channel ਆ ਹਨਾ, ਆਪਾਂ ਤੁਰੇ ਫਿਰਦੇ ਇਹੋ ਜਿਹੀਆਂ ਚੀਜ਼ਾਂ ਅਗਲਾ ਵੇਚਦਾ ਹੀ।
ਹਾਂਜੀ। ਸਹੀ ਗੱਲ ਆ ਬਾਈ, ਬਹੁਤ ਸੋਹਣੇ ਨਗ ਆ।
ਇਹ ਬੱਚੀਆਂ ਆਪਣੇ ਕੋਲੇ ਨਾ ਵਿਕਣੀਆਂ ਆਈਆਂ ਵੀਆਂ ਬੇਅੰਤ।
ਠੀਕ ਹੈ।
ਹਾਂਜੀ ਹਾਂ।
ਦੇਖੋ ਮਿੱਤਰੋ, ਫੇਸ ਕੁਆਲਿਟੀ ਦੇਖੋ ਵੱਛੀ ਦੀ। ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਬਈ ਹੈਗੀ ਆ ਬੇਅੰਤ 8 ਮਹੀਨੇ ਦੇ ਤਿੰਨਾਂ ਚਾਰਾਂ ਦਿਨਾਂ ਦੀ।
ਤੇ ਬਾਈ ਬਾਡੀ weight ਬਹੁਤ ਸੋਹਣਾ ਹੈ ਨਾ, ਕੱਦ ਕਾਠੀ ਦੇ ਹਿਸਾਬ ਨਾਲ ਖੀਰੀਆਂ ਹੀ ਆ ਬਿਲਕੁਲ। ਲੈ ਆਪਾਂ ਵਿਖਾ ਦਈਏ ਭਰਾਵਾਂ ਨੂੰ।
ਵੱਛੀ ਫ੍ਰੀ ਚ ਦੇਊਂਗਾ।
ਠੀਕ ਹੈ ਲਓ ਵੀ ਮਿੱਤਰੋ, ਵਾਕਈ ਸਹੀ ਗੱਲ ਆ ਬਾਈ ਦੀ।
ਜੇ ਕਿਸੇ ਨੇ ਐਂ ਕਹਿੰਦਾ ਨਾ ਦੰਦ ਸਿੱਟਿਆ।
ਤੇ ਵਜਨ ਵਜੂਦ ਬਹੁਤ ਚੰਗਾ, ਬਹੁਤ ਸੋਹਣੇ ਰੰਗ ਪ੍ਰਿੰਟ ਦੀ ਆ। ਮੈਂ ਕਿਹਾ ਕਬੂਤਰੀ ਦਾ ਬੱਚਾ ਬਾਈ, ਕੰਨ ਦੇਖ ਤੂੰ ਕਿੱਡੀ ਸ਼ਕੀਨੀ ਆ ਵੱਛੀ ਚ ਨਾ, ਬੋਦੀ ਵਾਲੀ ਆ।
ਬਈ ਤਿਆਰ ਹੋ ਕੇ ਇੰਨੇ ਦੀਆਂ ਇਹ ਚੀਜ਼ਾਂ ਵੇਚਦੀਆਂ।
ਸਹੀ ਗੱਲ ਆ ਬਾਈ।
ਹੈਂ ਲੋਕ
ਵਾਕਈ ਪਤਾ ਲੱਗਦਾ ਵੀ ਜਿਹੜੀ ਚੰਗੇ ਸੀਮਨ ਦੀ ਆ, ਉਹਨੂੰ ਕੋਈ ਦੱਸਣ ਦੀ ਲੋੜ ਨਹੀਂ ਪੈਂਦੀ। ਸਾਰੇ ਭਰਾ ਅੱਜ ਕੱਲ੍ਹ ਜਾਣਕਾਰ ਆ, ਹਰੇਕ ਵੀਰ ਨੂੰ ਨੌਲੇਜ ਆ। ਪਹਿਲੀ ਗੱਲ ਵੱਛੀ ਦੀ ਫੇਸ ਕੁਆਲਿਟੀ ਦੇਖੋ, ਨਖਰਾ ਨੁਖਰਾ ਵੱਛੀ ਦਾ, ਕੱਦ ਕਾਠੀ, ਵੇਟ ਵੂਟ ਬਹੁਤ ਸੋਹਣਾ, ਚੰਗੇ ਸੀਮਨ ਮੰਨ ਕੇ ਚੱਲੋ ਲੈਣ ਦੇ ਕਾਬਲ ਹੀ ਆ, ਹੈਨਾ ਬਾਈ?
ਇਹ ਵਰਲਡ ਵਾਈਡ ਤੇ ਆਲ ਸਟਾਰ ਦੀ ਆ।
ਅੱਛਾ, ਠੀਕ ਆ ਬਾਈ।
DNA ਤੱਕ ਦੀ ਗਾਰੰਟੀ, ਅਗਲਾ ਆਪਦਾ DNA ਕਰਾ ਲੇ, 5000 ਰੁਪਇਆ ਲਾ ਲੇ ਤੇ ਆਪਦਾ ਕਰਾ ਲੇ।
ਠੀਕ ਆ ਬਾਈ। ਲਓ ਵੀ ਮਿੱਤਰੋ, ਬਾਈ ਵੱਲੋਂ ਬਾਈ ਵੱਲੋਂ ਪੂਰੀਆਂ ਖੁੱਲੀਆਂ ਛੁੱਟੀਆਂ। ਬਾਈ ਕਹਿੰਦਾ ਵੀ ਜਿਹੜੀ ਵੀ ਵੱਛੀ ਦਾ ਕੋਈ ਵੀ ਭਰਾ ਸੌਦਾ ਕਰਦਾ, ਉਹਦੀ ਚੈੱਕ ਡਾਕਟਰ ਲਿਆ ਕੇ ਕਰਾ ਸਕਦਾ। ਤੇ ਜਿਹੜੇ ਆਪਾਂ ਮੰਨ ਕੇ ਚਲੋ ਸੀਮਨ ਦਾ ਨਾਂ ਦੱਸਾਂਗੇ, ਉਹਦਾ ਵਾਕਈ DNA ਤੱਕ ਗਾਰੰਟੀ ਹੋਊ, ਹੈ ਨਾ ਬਾਈ?
ਹਾਂ ਹਾਂ।
ਠੀਕ ਹੈ, ਲੈ।
ਵੀਰੇ, ਇਹ ਨਾ ਆਪਣੇ ਫਰੈਂਡ ਦੀਆਂ ਵੱਛੀਆਂ।
ਹਾਂਜੀ।
ਉਹਦੇ ਜਿਹੜੀ ਆਪਾਂ ਚਿੱਟੀ ਵੱਛੀ ਵਾਲੀ ਦੀ ਨੀ ਵੀਡੀਓ ਪਾਈ ਸੀ, ਤੈਨੂੰ ਯਾਦ ਹੋਊ?
ਹਾਂ ਬਾਈ।
ਮੁੜ ਕੇ ਆਪਾਂ ਇੱਥੇ ਚੜਾਈ ਉਹਦੇ।
ਚੜਾਈ, ਹਾਂ।
ਉੱਥੋਂ ਆਈਆਂ ਇਹ ਵੱਛੀਆਂ।
ਠੀਕ ਆ ਬਾਈ, ਬਹੁਤ ਸੋਹਣੀ ਵੱਛੀ ਆ ਬਾਈ। ਵੇਖੋ ਮਿੱਤਰੋ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਕੱਦ ਕਾਠ ਦੀ ਜੇ ਗੱਲ ਕਰੀਏ, ਪੂਰੇ ਵਧੀਆ ਫੁੱਲ ਸਾਈਜ਼ ਦੀ ਵੈੜ ਬਣੂਗੀ ਤੇ ਚਾਰ ਹੀ ਥਣ ਆ, ਫੋਟ ਛਾਂਗ ਹੈ ਨਹੀਂ ਭੋਰਾ ਵੀ। ਮਾੜੀ ਜੀ ਆ।
ਹਾਂ ਹਾਂ।
ਲੈ ਆਪਾਂ ਨਹੀਂ, ਠੀਕ ਆ ਬਾਈ। ਨਹੀਂ ਨਹੀਂ, ਸਹੀ ਗੱਲ ਹੈ। ਵੇਖੋ ਮਿੱਤਰੋ, ਬਾਈ ਦਾ ਇਮਾਨਦਾਰੀ ਦਾ ਕੰਮ ਆ ਵਧੀਆ। ਬਾਈ ਕਹਿੰਦਾ ਆਪਾਂ ਦੱਸਣਾ ਵੀ ਜੇ ਕੋਈ ਮਾੜਾ ਟਮਕਣਾ ਜਿਹਾ ਵੀ ਹੈਗਾ ਤਾਂ ਆਪਾਂ ਦੱਸਾਂਗੇ, ਭਾਵੇਂ ਛੋਟਾ ਚਾਹੇ ਵੱਡਾ, ਹੈ ਨਾ ਬਾਈ?
ਬੇਅੰਤ ਵੇਖ।
ਵੇਖੋ ਜੀ।
ਅੱਜ ਕੋਈ ਜਿਹਨੇ ਨਾ ਨਵਾਂ ਫਾਰਮ
ਬਹੁਤ ਸੋਹਣੀ ਵਾਕਈ ਬਾਈ, ਜਿਹੜੇ ਭਰਾ ਨੇ ਮੰਨ ਕੇ ਚੱਲੋ ਵੀ ਫਾਰਮਿੰਗ ਦਾ ਕੰਮ ਸ਼ੁਰੂ ਕਰਨਾ, ਪੰਜ ਚਾਰ ਪਸ਼ੂ ਮਗਰ ਪਾਲਣੇ ਆ, ਪੂਰੀ ਟੌਪ ਦੀ ਨਸਲ ਕੁਆਲਿਟੀ ਹੈ ਤੇ ਚੰਗੀ ਜਾਤ ਪਾਤ ਆ। ਕੱਦ ਕਾਠ ਦੀ ਜੇ ਗੱਲ ਕਰੀਏ ਤਾਂ ਬਾਕਮਾਲ ਹੈ।
ਹਨਾ?
ਹਾਂਜੀ।
ਜਿਹਨੇ ਚਾਰ ਲੈਣੀਆਂ, ਉਹ ਇੱਕ ਸਾਂਭ ਲੇ ਬਸ।
ਸਹੀ ਗੱਲ ਆ ਬਾਈ, ਲੈ ਚੱਲ ਬਾਈ, ਛਾਵੇਂ ਲੈ ਚੱਲ ਮਾੜਾ।
ਆਪਾਂ ਗਧਾ ਵੀ ਪਾਲਣਾ ਤੇ ਨੁਕਰਾ ਘੋੜਾ ਵੀ ਪਾਲਣਾ।
ਸਹੀ ਗੱਲ ਆ ਬਾਈ, ਲੈ ਚੱਲ।
ਬਰਾਬਰ ਆ, ਵੇਖ ਕੁਆਲਿਟੀ।
ਪੂਰੀ ਵਧੀਆ ਫੁੱਲ ਕੁਆਲਿਟੀ ਆ ਮਿੱਤਰੋ, ਛਾਵੇਂ ਲੈ ਚੱਲ ਬਾਈ, ਕਾਹਨੂੰ ਆਪਾਂ ਧੁੱਪੇ ਖਰਾਬ ਕਰਨੀਆਂ। ਅਣਮੁੱਲੀਆਂ ਚੀਜ਼ਾਂ ਹੀ ਆ ਬਾਈ, ਹੈਨਾ? ਬਹੁਤ ਸੋਹਣੇ ਨਗ ਆ, ਚਾਰੇ ਨਗ ਟੌਪ ਟੌਪ ਦੇ ਆ। ਤੇ ਕਿੰਨੀ ਉਮਰ ਦੱਸੀ ਹੈ ਬਾਈ ਇਹਦੀ?
ਇਹਦੀ ਉਮਰ 8 ਮਹੀਨੇ ਦੇ 4-5 ਦਿਨਾਂ ਦੀ।
8 ਮਹੀਨੇ ਦੇ 4-5 ਦਿਨਾਂ ਦੀ ਉਮਰ ਆ। ਤੇ ਬਾਈ, ਜੇ ਆਪਾਂ ਰੇਟ ਰੂਟ ਦੀ ਗੱਲ ਕਰੀਏ ਨਾ, ਜੋੜੀ ਦਾ ਕਰਾਂਗੇ?
ਬੇਅੰਤ, ਮੈਂ ਝੂਠ ਨਹੀਂ ਮਾਰਦਾ।
ਹਾਂਜੀ।
ਇਹਨਾਂ ਦਾ ਰੇਟ ਤਾਂ ਪੂਰੇ ਫੁੱਲ ਹੀ ਆ।
ਅੱਛਾ ਜੀ।
ਹਾਂ।
ਤੇ ਜਿਹੜੇ ਮਗਰ ਆ ਭਰਾ ਦੀਂਦੇ ਆ ਬਾਈ, ਇਹ ਕਿਵੇਂ, ਕੀ ਡਿਟੇਲ ਆ ਗੱਲਬਾਤ?
ਮਿੰਟ, ਆਪਾਂ ਪਹਿਲਾਂ ਆਹ ਵੱਛੀਆਂ ਦਿਖਾ ਮੁੜ ਕੇ ਆਪਾਂ ਦਿਖਾਉਣੇ ਆ।
ਠੀਕ ਹੈ। ਲੈ ਵੀ ਮਿੱਤਰੋ, ਫਿਰ ਦੂਜੇ ਨੰਬਰ ਤੇ ਕਰੋ ਚੈੱਕ ਵੱਛੀ, ਪੂਰੇ ਫੁੱਲ ਸਾਈਜ਼ ਦੀ ਆ, ਬਾਈ ਦੇ ਮੋਢੇ ਤੋਂ ਉੱਪਰ ਹੋ ਜਾਂਦੀ ਹੈ ਨਾ ਬਾਈ। ਖੀਰੀ ਆ ਬਾਈ ਇਹ ਵੀ?
ਬੇਅੰਤ, ਜਦ ਆਖਿਆ ਵਾ ਦੰਦ ਸਿੱਧਾ ਵੱਛੀ ਫ੍ਰੀ ਚ ਮੈਂ।
ਅੱਛਾ ਜੀ। ਵਾਹ ਵੀ ਵਾਹ ਮਿੱਤਰੋ, ਫਿਰ ਤਾਂ ਪੂਰੇ ਐਤਕੀਂ ਤਾਂ ਬਾਈ ਨੇ ਪੂਰੇ ਬੰਬ ਪੀਸ ਹੀ ਲਿਆਂਦੇ ਆ, ਪਟਾਕੇ ਹੀ ਪਾਏ ਆ। ਲਓ ਵੀ ਮਿੱਤਰੋ, ਜਿਹੜੀ ਗੱਲ ਕਹਿੰਦਾ ਬਾਈ ਵਾਕਈ ਹੈਗੀ ਆ, ਖੀਰੀਆਂ ਵੱਛੀਆਂ, ਗਾਰੰਟੀ ਹੋਊਗੀ ਭਰਾ ਦੀ। ਤੇ ਇਹਦੇ ਬਾਈ ਕੋਈ ਫੋੜ ਛਾਂਗ ਤਾਂ ਹੈ ਨਹੀਂ ਕੋਈ ਬਾਈ ਇਹਦੇ?
ਲਓ ਦੇਖੋ ਜੀ, ਚੈੱਕ ਕਰਾਓ।
ਚਾਰ ਹੀ ਥਣ ਹੈ, ਫੋੜ ਛਾਂਗ ਭੋਰਾ ਨਹੀਂ ਤੇ ਗੱਦੀ ਬਹੁਤ ਸੋਹਣੀ, ਝੋਲੀ ਝਾਲੀ ਬਹੁਤ ਚੰਗੀ ਹੈ ਥੱਲਿਓਂ, ਮੋਟੇ ਮੋਟੇ ਥਣ ਆ, ਚਾਰ ਹੀ ਥਣ ਆ ਬੇਰਾਂ ਵਰਗੇ। ਤੇ ਕੱਦ ਕਾਠ ਦਾ ਕਿਆ ਬਾਤਾਂ ਹੀ ਆ, ਫੁੱਲ ਵਜਨ ਵਜੂਦ ਦੀ ਆ, ਫੁੱਲ ਸਾਈਜ਼ ਦੀ ਵੱਛੀ ਆ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪੂਰੇ ਵੱਡੇ ਕੱਦ ਕਾਠ ਦੀ ਆ, ਫੁੱਲ ਬੋਡੀ weight ਆ, ਸੀਮਨ ਲੈਣ ਦੇ ਕਾਬਲ ਆ ਬਾਈ, ਹੈਨਾ?
ਬੇਅੰਤ, 11.5 ਮਹੀਨੇ ਦੀ ਉਮਰ ਆ।
ਠੀਕ ਹੈ ਜੀ।
ਮਾਂ ਦਾ ਰਿਕਾਰਡ 50 ਲੀਟਰ ਤੋਂ ਪਲੱਸ ਆ ਵੀਰੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਫੁੱਲ ਰਿਕਾਰਡ ਦੀਆਂ ਚਾਰ ਨਗ ਆ ਬਾਈ ਕੋਲੇ, ਚਾਰੇ ਫੁੱਲ ਰਿਕਾਰਡ ਦੇ ਆ।
ਕਾਰ ਗੱਲ ਤੇ ਪਲੀ ਵੀ ਆਈ ਆ।
ਠੀਕ ਹੈ ਮਿੱਤਰ। ਵਾਕਈ ਬਾਈ ਗੱਲ ਪਤਾ ਲੱਗਦਾ, ਸਹੀ ਗੱਲ ਆ, ਚੰਗੀ ਫੀਡ, ਚੰਗੀ ਸੰਭਾਈ ਤੇ ਮੰਨ ਕੇ ਚਲੋ ਚੰਗਾ ਹੀ ਮਾਂ ਦਾ ਦੁੱਧ ਪਹਿਲਾਂ ਤੋਂ, ਹੈ ਨਾ, ਫੇਰ ਇਹੋ ਜਿਹੀਆਂ ਚੀਜ਼ਾਂ ਪਲਦੀਆਂ। ਤੇ ਜਿਹੜੇ ਭਰਾ ਦੇ ਇਹੋ ਜਿਹੀਆਂ ਘਰੇ ਵੱਡੀਆਂ ਗਾਈਆਂ ਖੜੀਆਂ ਹੋਈਆਂ ਤਿਆਰ, ਤੇ ਮੈਂ ਕਹਿੰਦਾ ਵੀ
ਬੇਅੰਤ, ਜਿੱਦੇ ਤਿਆਰ ਹੋ ਗਈ, ਦੋ ਤੋਂ ਬਾਹਰਲਾ ਕੰਮ ਕਰ।
ਸਹੀ ਗੱਲ ਆ ਬਾਈ, ਵਾਕਈ ਗੱਲ ਸਹੀ ਆ ਬਾਈ ਦੀ। ਬਾਈ ਕਹਿੰਦਾ ਦੋ ਤੋਂ ਬਾਹਰ ਵਾਲੀ ਵੈੜ ਬਣਨਾ, ਮਹਾਰਾਜ ਉਮਰ ਲੰਬੀ ਕਰੇ। ਤੇ ਬਹੁਤ ਸੋਹਣੇ ਬਾਡੀ weight, ਚੰਗੇ ਕਰੈਕਟਰ ਆ ਵੱਛੀ 'ਚ, ਫੇਸ ਕੁਆਲਿਟੀ ਬਹੁਤ ਸੋਹਣੀ ਹੈ ਤੇ ਕੱਦ ਕਾਠ ਦੀ ਜੇ ਗੱਲ ਕਰੀਏ ਤਾਂ ਫੁੱਲ ਸਾਈਜ਼ ਆ। ਲੈਗ ਸਕੋਰ ਕਰੋ ਚੈੱਕ, ਪੂਰੀ ਐਨ ਜਮਾਂ ਬਿਲਕੁਲ ਸਹੀ ਗੱਲ ਆ, ਮੇਲੇ ਵਾਲੀਆਂ ਵੱਛੀਆਂ ਬਾਈ। ਛਾਵੇਂ ਲੈ ਚੱਲ ਬਾਈ।
ਹਾਂਜੀ ਹਾਂਜੀ।
ਪੂਰਾ ਫੁੱਲ ਸਾਈਜ਼ ਆ, ਬਹੁਤ ਸੋਹਣਾ ਰੰਗ ਪ੍ਰਿੰਟ ਆ। ਤੇ ਕਿੰਨੀ ਉਮਰ ਦੱਸੀ ਆ ਬਾਈ?
ਹਾਂਜੀ, ਲਓ ਵੀ ਮਿੱਤਰੋ, ਬਾਈ ਕੋਲੇ ਚਾਰ ਨਗ ਆ ਤੇ ਦੋ ਵੱਛੀਆਂ ਆਪਾਂ ਵਿਖਾ ਦਿਆਂ। ਪੂਰੇ ਫੁੱਲ ਸਾਈਜ਼ ਦੀਆਂ ਤੇ ਚੰਗਾ ਬੋਡੀ weight ਆ, ਪੂਰੇ ਚੰਗੇ ਰੰਗ ਪ੍ਰਿੰਟ ਦੀਆਂ, ਕਬੂਤਰੀ ਦੇ ਬੱਚੇ ਹੀ ਆ। ਤੇ ਜਿਹੜੀ 3 ਨੰਬਰ ਤੇ ਆਪਾਂ ਵੱਛੀ ਵਿਖਾਉਣੀ ਆ, ਪੂਰੇ ਐਨ ਮੈਂ ਕਹਿੰਦਾ ਪੜਾਕੇ ਪਾਏ ਆ ਬਾਈ ਨੇ ਅੱਜ। ਛਾਂਟ ਛਾਂਟ ਲਿਆਂਦੀਆਂ ਬਾਈ?
ਬਈ ਬੇਅੰਤ, ਇਹ ਤਾਂ ਪੁੱਛ ਨਾ, ਫੁੱਲ ਜ਼ੋਰ ਹੀ ਲੱਗ ਗਿਆ।
ਠੀਕ ਆ। ਨਹੀਂ, ਜਾਨਵਰ ਵੀ ਬਾਈ ਦੱਸਦੇ ਆ, ਮਿਹਨਤ ਦਾ ਮੁੱਲ ਵੀ ਪੈਂਦਾ, ਨਫਾ 4 ਰੁਪਏ ਫੇਰ ਹੀ ਰੁਲਦਾ। ਜੇ ਚੰਗੀ ਚੀਜ਼ ਤੁਸੀਂ ਖਰੀਦੀ ਤਾਂ ਹੀ ਬਾਈ ਨੇ ਲਈਆਂ, ਚੰਗੀਆਂ ਕਰਕੇ ਲਈਆਂ। ਬਾਈ, ਕੀ ਡਿਟੇਲ ਆ ਜੀ, ਦੱਸੀ ਕਰਾਂ।
ਬੇਅੰਤ, ਇਹ 11.5 ਮਹੀਨੇ ਦੀ ਵੱਛੀ ਆ।
ਠੀਕ ਹੈ ਜੀ।
ਇਹ ਦੋ ਵੱਛੀਆਂ ਆਪਾਂ ਆ ਬਾਈਆਂ ਨੂੰ ਦੇਤੀਆਂ।
ਸੇਲ ਹੋ ਗਈਆਂ?
ਹਾਂ, ਆਇਓ।
ਬਾਈ ਆਈਂ ਮਾੜਾ ਇੱਥੇ। ਹਾਂ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ?
ਵਧੀਆ ਵਧੀਆ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ, ਆਪਣਾ ਕਿਹੜਾ ਏਰੀਆ ਦੱਸਿਓ ਮਾੜਾ ਜਿਹਾ।
ਆਪਣਾ ਬਾਈ ਅੰਮ੍ਰਿਤਸਰ ਏਰੀਆ ਜੇ, ਰਾਸਾਂਸੀ ਏਅਰਪੋਰਟ ਦੇ ਕੋਲ ਆਏ ਆ।
ਠੀਕ ਹੈ ਬਾਈ। ਤੇ ਬਾਈ ਤੁਸੀਂ ਫਿਰ ਬਾਈ ਲਵਪ੍ਰੀਤ ਇਹ ਵੀਡੀਓ ਵੇਖ ਕੇ ਆਏ ਬਾਈ?
ਹਾਂ।
ਹਾਂਜੀ, ਇਹ ਬਾਈ ਨਾ ਵੀਡੀਓ ਵੇਖ ਕੇ ਆਪਾਂ ਵੀਡੀਓ ਪਾਈ ਤੇ ਵੀਰ ਨਾਲ ਆਪਾਂ ਕੰਟੈਕਟ ਕੀਤਾ।
ਠੀਕ ਹੈ ਜੀ।
ਤੇ ਚਲੋ ਵੀਰ ਜੀ ਇਹ ਆ ਵੀ ਸੁੱਚਾ ਸੱਚਾ ਬੰਦਾ।
ਨਹੀਂ, ਸਹੀ ਗੱਲ ਆ ਬਾਈ। ਬਾਕੀ ਆਪਣੇ ਚੈਨਲ ਤੇ ਮੰਨ ਕੇ ਚੱਲੋ ਵੀ 150 ਦੇ ਲਗਭਗ ਵੀਡੀਓ ਇਸੇ ਦੀ ਹੈ ਬਾਈ ਦੀ। ਤੇ ਅੱਜ ਤੱਕ ਕੋਈ ਭਰਾ ਦਾ ਲਾਂਭਾ ਨਹੀਂ ਆਇਆ। ਵਧੀਆ ਸਾਫ ਸੁਥਰਾ ਕੰਮ ਕਰਦਾ, ਨੌਜਵਾਨ ਵੀਰ ਆ ਤੇ ਚੰਗੇ ਨਗ ਹੁੰਦੇ ਆ ਬਾਈ ਕੋਲੇ। ਤੁਹਾਡੇ ਬਾਈ ਪੂਰੀਆਂ ਪਸੰਦ ਮਨ ਲੱਗ ਗਿਆ?
ਹਾਂਜੀ ਹਾਂਜੀ, ਮਨ ਲੱਗ ਗਿਆ।
ਜਿਹੜੀ ਚੀਜ਼ ਵੀਡੀਓ 'ਚ ਵੇਖੀ ਸੀ, ਮੰਨ ਕੇ ਚੱਲੋ ਕੋਲੇ ਆ ਕੇ ਉਹੀ ਦਿਸੀ।
ਸੇਮ ਉਹੀ ਡਿਟੋ ਕਾਪੀ ਆ।
ਠੀਕ ਆ ਬਾਈ। ਤੇ ਫਿਰ ਹੁਣ ਸੌਦਾ ਹੋ ਗਿਆ ਬਾਈ ਕਲੀਅਰ?
ਹਾਂ ਬਾਈ, ਹੋ ਗਿਆ।
ਠੀਕ ਆ।
ਇੱਕ ਆਹ ਵੱਛੀ ਆ, ਇੱਕ ਆਹ ਵੱਛੀ ਆ, ਇਹ ਦੋ ਵੱਛੀਆਂ ਕੀਤੀਆਂ।
ਠੀਕ ਆ ਬਾਈ। ਤੇ ਬਾਈ ਜਾਣੀ ਕਿ ਆਪਾਂ ਘਰੇ ਹੋਰ ਵੀ ਨਗ ਗਾਈਆਂ ਦੇ ਕੇ?
ਹਾਂਜੀ ਹਾਂਜੀ, ਆਪਣਾ ਸ਼ੈੱਡ ਹੀ ਆ, ਫਾਰਮ।
ਠੀਕ ਆ। ਨਵਾਂ ਕੰਮ ਜਾਣੀ ਕਿ ਹੋਰ ਵਧਾਉਂਦੇ ਆ, ਕੰਮ ਸ਼ੁਰੂ ਕਰਦੇ ਆ ਅੱਗੇ।
ਆਹ ਤਾਂ ਦੋ ਵੱਛੀਆਂ ਪਾਈਆਂ ਵੀ ਚਲੋ ਹੁਣ ਜਿੱਦਾਂ ਗਰਮੀ ਆ, ਇਹ ਸਿਆਲ ਦੇ ਟਾਈਮ ਦੇ ਵਿੱਚ ਹੀਟ ਚ ਆਈਆਂ ਵਾ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ। ਨਹੀਂ, ਪੂਰੇ ਨਗੀਨੇ ਹੀ ਆ ਬਾਈ, ਪਾਸੇ ਖੜਿਆਂ ਨੂੰ ਵੀ ਪਤਾ ਲੱਗਦਾ।
ਭਰਾ ਦੀ ਦੋ ਚਾਰ ਦਿਨ ਹਟ
ਅਕਸਰ ਮੰਨ ਕੇ ਚੱਲ ਵੀ ਜਿਹੜੀ ਚੀਜ਼ ਆ ਉਹ ਤਾਂ ਮੂੰਹੋਂ ਬੋਲਦੀ ਆ। ਕੀ ਡਿਟੇਲ ਆ ਬਾਈ ਲਵਪ੍ਰੀਤ?
ਇਹਨਾਂ ਨੂੰ ਮੈਂ ਕਿਹਾ ਆਏਂ ਨਹੀਂ ਬਾਈ, ਜੇ ਪਿੰਡ ਆ ਕੇ ਵੀ ਕਿਸੇ ਨੇ ਕਹਿਤਾ ਨਾ ਬਾਈ ਦੰਦ ਸੁੱਟਿਆ ਵਾ, ਮੈਨੂੰ ਫੋਨ ਲਾ ਲਈਂ, ਆਪਾਂ ਪੈਸੇ ਮੋੜਾਂਗੇ।
ਸਹੀ ਗੱਲ ਆ। ਸਹੀ ਗੱਲ ਆ ਬਾਈ ਜੀ। ਲਓ ਵੀ ਮਿੱਤਰੋ, ਖੀਰੀਆਂ ਹੀ ਆ, ਚਾਰੇ ਵੱਛੀਆਂ ਖੀਰੀਆਂ। ਤੇ ਬਾਈ ਫਿਰ ਇਹਨਾਂ ਦੀ ਜਿਹੜਾ ਆਪਾਂ ਮੁੱਲ ਵਾੜੀ ਦੋ ਦਾ, ਦੋ ਤਾਂ ਹੋ ਗਈਆਂ ਸੇਲ।
ਹਾਂ।
ਚਾਰ ਵੱਛੀਆਂ ਸੀ ਬਾਈ ਕੋਲੇ, ਦੋ ਵੱਛੀਆਂ ਵਿੱਚੋਂ ਸੇਲ ਹੋ ਗਈਆਂ ਤੇ ਦੋ ਰਹਿ ਗਈਆਂ। ਇਹਨਾਂ ਤੇ ਲਾਉਣਾ ਕੋਈ ਆਫਰ ਬਾਈ ਅੱਜ?
ਬਈ ਬੇਅੰਤ, ਆਏਂ ਆ, ਇਹ ਨਾ ਯਾਰ ਮੁੱਲ ਫੁੱਲ ਲਾ ਕੇ ਹੀ ਖਰੀਦੀਆਂ।
ਠੀਕ। ਹਾਂ ਬਾਈ, ਵਿਖਾਉਣੇ ਆ।
ਹਾਂ, ਤੇ ਇਹ ਆਪਾਂ ਰੁਪਈਆ ਲੱਖ ਚ, ਹਾਂ, 200-300 ਕਿਲੋਮੀਟਰ ਕਿਰਾਇਆ ਫ੍ਰੀ ਆ।
ਜਾਣੀ ਕਿ ਜਿਹੜੀ ਇਹ ਜੋੜੀ ਆ, ਹਾਂ, ਲੱਖ ਦੀ ਦੇਣੀ ਆ।
ਹਾਂ।
ਤੇ ਵਿੱਚੋਂ ਮੰਨ ਕੇ ਚੱਲੋ 200 ਕਿਲੋ, 400 ਕਿਲੋਮੀਟਰ ਦਾ ਕਿਰਾਇਆ ਫ੍ਰੀ।
400 ਹੀ ਰੱਖ ਯਾਰ। ਹਾਂ।
ਠੀਕ ਆ ਬਾਈ, ਹੁਣ ਉਹੀ ਗੱਲ, ਇਹ ਨਾ ਹੋਵੇ ਤੂੰ ਬੰਦਿਆਂ ਕੋਲੇ ਗੱਲ ਮਗਰੋਂ ਕੁਝ ਹੋਰ ਨਿਕਲਿਆ, ਹੈ ਨਾ?
ਬੇਅੰਤ, ਇੱਕ ਗੱਲ ਹੋਰ ਆ ਵੀਰੇ।
ਹਾਂਜੀ।
ਆਏਂ ਨਹੀਂ ਆਪਾਂ ਲੋਕਾਂ ਨੂੰ ਵੀ ਵੀਡੀਓ 'ਚ ਮੂੰਹ ਨਹੀਂ ਪੱਟ ਕੇ ਸਿੱਗੀਆਂ ਹੋਣਗੀਆਂ, ਦੋਂਦੀਆਂ ਹੋਣਗੀਆਂ।
ਸਹੀ ਗੱਲ ਆ ਬਾਈ। ਹਾਂ।
ਜੇ ਕਿਸੇ ਨੇ ਮੈਨੂੰ ਐਂ ਵੀ ਆ ਕੇ ਕਹਿ ਦੇਣਾ ਬਈ ਇਹਦਾ ਦੰਦ ਸੁੱਟਿਆ ਵਾ, ਤੇ ਤੇਰੇ ਚੈਨਲ ਤੇ ਕਹਿੰਦਾ ਵੱਛੀ ਫ੍ਰੀ 'ਚ ਦੇਊਂਗਾ, ਬਸ ਐਂ ਨਹੀਂ ਮੈਂ ਅਗਲੇ ਨੂੰ ਕਹਿੰਦਾ ਬਈ ਇਹਨੇ ਦੰਦ।
ਸਹੀ ਗੱਲ ਆ ਬਾਈ। ਨਹੀਂ, ਬਾਈ ਨੇ ਜਿਹੜੀ ਗੱਲ ਮੰਨ ਕੇ ਚਲੋ ਕਹਿਤੀ ਬਾਈ, ਸਹੀ ਗੱਲ ਤਾਂ ਸਹੀ ਹੁੰਦੀ ਆ।
ਉਹ ਵੱਛੀ ਲਈ ਆ ਬਾਈਆਂ ਨੇ ਬਾਈ ਬੇਅੰਤ, ਉਹ ਵੀ।
ਪਰਲੀ ਚਿੱਟ ਵਾਈਟ ਕਲਰ।
ਹਾਂ ਬਾਈ।
ਵਾਈਟ ਕਲਰ ਤਾਂ ਥੋੜਾ ਟ੍ਰੈਂਡਿੰਗ 'ਚ ਹੀ ਰਹਿੰਦਾ ਜ਼ਿਆਦੇ, ਹੈ ਨਾ?
ਹਾਂ ਹਾਂ ਬਾਈ।
ਲਓ ਵੀ ਮਿੱਤਰੋ, ਇਹ ਦੋ ਨਗ ਬਾਈਆਂ ਨੇ ਲਏ ਖਰੀਦ, ਅੰਮ੍ਰਿਤਸਰ ਚੱਲੀਆਂ ਵੱਛੀਆਂ ਤੇ ਭਰਾਵਾਂ ਨੇ ਨਵਾਂ ਕੰਮ ਕੀਤਾ ਸ਼ੁਰੂ ਤੇ ਖੀਰੀਆਂ ਬਾਈ ਨੇ ਕਹੀਆਂ ਸੀ ਤੇ ਖੀਰੀਆਂ ਹੀ ਨਿਕਲੀਆਂ ਵੱਛੀਆਂ। ਸੌਦਾ ਡਨ ਹੋ ਗਿਆ ਬਾਈ?
ਹਾਂ ਹਾਂ ਬਾਈ।
ਠੀਕ ਹੈ। ਕਿਵੇਂ ਲੱਗਿਆ ਬਾਈ ਸੌਦਾ ਬਾਈ ਦਾ ਵੀ ਨਾਲ ਵਧੀਆ ਸੁਭਾਅ?
ਬਹੁਤ ਵਧੀਆ।
ਸੁਭਾਅ ਬਹੁਤ
ਠੀਕ ਹੈ। ਹੋਰ ਵੀ ਜਿਹੜੇ ਭਰਾ ਆਪਣੇ, ਜਿਹੜੇ ਵੀਰ ਤੁਹਾਡੇ ਉਧਰ ਨੌਜਵਾਨ ਭਰਾ ਵੇਂਹਦੇ ਆ ਵੀ ਵੱਛੀਆਂ ਕਿਸੇ ਨੇ ਖਰੀਦਣੀਆਂ ਹੋਣ ਤੇ ਬਾਈ ਨਾਲ ਕੰਟੈਕਟ ਕਰ ਸਕਦਾ ਹੈ ਨਾ?
ਜਿੱਦਾਂ ਮਰਜ਼ੀ ਕੰਟੈਕਟ ਕਰੇ ਆ ਕੇ, ਸਭ ਕੁਝ ਅੰਦਰ ਆ, ਬੈੱਡ ਲੱਗਾ, ਕੋਈ ਉੱਦਾਂ ਵੀ ਰਾਤ ਰਹਿਣਾ ਕਿਸੇ ਨੇ ਆ ਕੇ, ਮਤਲਬ ਵੀ ਵੇਖਣੀਆਂ ਵੀ 2 ਦਿਨ ਰੱਖਣੀਆਂ ਜਾਂ
ਠੀਕ ਹੈ। ਵੀ ਜਾਣੀ ਕਿ ਕੋਈ ਐਂ ਨਹੀਂ ਵੀ ਕੋਈ ਆਪਾਂ ਦੇ ਕੇ ਤੋਰਨਾ, ਵੀ ਵਧੀਆ ਭਰਾ ਚਾਹ ਪਾਣੀ ਵਧੀਆ ਪਿਆਉਂਦਾ, ਰੋਟੀ ਪਾਣੀ ਵਧੀਆ ਖਾਂਦਾ।
ਉਹਦਾ ਆਪਣੇ ਮਨ 'ਚ ਆਦਾ ਸੌਦਾ ਪੁੱਗੇ ਦਾ ਲੈਣਾ ਹਨਾ।
ਸਹੀ ਗੱਲ ਹੈ, ਨਹੀਂ ਇਹ ਤਾਂ ਹੈ। ਠੀਕ ਹੈ।
ਐ ਨਹੀਂ ਕੋਈ ਚੱਕਰ।
ਇੱਕ ਵਾਰੀ ਆ ਕੇ ਇਹ ਆ ਵੀ ਚਲੋ ਵਿਜ਼ਿਟ ਕਰੇ ਵੀਰ ਕੋਲ।
ਸਹੀ ਗੱਲ ਆ।
ਆਪਣੀ ਆਨਲਾਈਨ ਮੰਗਾਉਣ ਨਾਲੋਂ ਇੱਕ ਵਾਰੀ ਆ ਕੇ ਮੌਕੇ ਤੇ।
ਹਾਂ, ਸਹੀ ਗੱਲ ਆ ਬਾਈ, ਮੁੜ ਕੇ ਉਹ ਗੱਲ।
ਮੈਂ ਇਹਨਾਂ ਨੂੰ ਮੈਂ ਆਖੀ ਸੀ ਬਾਈ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਫਿਰ ਉਹ ਜਿਹੜੀਆਂ ਦੋ ਵੱਛੀਆਂ ਆਪਾਂ ਉਹਦਾ ਦੁਬਾਰਾ ਫਿਰ ਦੱਸ ਦੇ ਕੀ ਮੁੱਲ ਵਾੜੀ ਰੱਖਿਆ ਉਹਦਾ ਦੋਵਾਂ ਦਾ?
ਉਹਨਾਂ ਦਾ ਮੁੱਲ 1 ਲੱਖ ਰੁਪਈਆ ਬਾਈ।
ਪੂਰਾ।
ਤੇ ਹਾਂ, 400 ਕਿਲੋਮੀਟਰ ਕਿਰਾਇਆ ਫ੍ਰੀ ਆ।
ਠੀਕ ਆ।
ਜੇ ਕੋਈ ਨੇੜ ਦਾ ਲੈਂਦਾ, ਉਹਨੂੰ ਫਿਰ ਪਹੁੰਚਦਾ ਫ੍ਰੀ ਆ ਤੇ ਮਾਣ ਤਾਨ ਖੁੱਲ੍ਹਾ ਕਰ
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਹ ਜਿਹੜੀਆਂ ਤੁਹਾਨੂੰ ਪਹਿਲੇ ਤੇ ਦੂਜੇ ਨੰਬਰ ਤੇ ਵੱਛੀਆਂ ਵਿਖਾਈਆਂ, ਬਹੁਤ ਸੋਹਣੇ ਨਗ ਆ ਦੋਨੇ ਬੱਚੇ, ਪੂਰੇ ਟੋਪੋ ਟੋਪ ਆ। ਤੇ ਬਾਈ ਕਹਿੰਦਾ ਲੱਖ ਰੁਪਈਏ ਦੀਆਂ ਦੇਣੀਆਂ, ਵਿੱਚੋਂ ਮਾੜਾ ਮੋਟਾ ਮਾਣ ਤਾਨ ਘਰੇ ਆ ਕੇ ਦਾ ਹੋ ਜੂ।
ਐਂ ਕਹਿੰਦਾ ਨਾ, ਇਹਨਾਂ ਦੀ ਇੱਥੋਂ ਕੁਆਲਿਟੀ ਘੱਟ ਆ। ਹਾਂ। ਜਿਵੇਂ ਜਿਵੇਂ ਅਗਲਾ ਨੁਕਸ ਕੱਢੂ, ਉਵੇਂ ਉਵੇਂ 2-2000 ਰੁਪਈਆ ਘੱਟ ਕਰੂ।
ਲਓ ਵੀ ਮਿੱਤਰੋ, ਬਾਈ ਦੇ ਤਾਂ ਗੱਲਾਂ ਸਿੱਧੀਆਂ ਹੀ ਆ, ਵਾਕਈ ਕੋਈ ਨੁਕਸ ਕੱਢਣ ਵਾਲੀ ਕੋਈ ਗੱਲ ਲੱਗਦੀ ਤਾਂ ਨਹੀਂ। ਪ੍ਰਮਾਤਮਾ ਉਮਰ ਲੰਬੀ ਕਰੇ। ਦੇਖੋ ਵੱਛੀ ਦਾ ਨਖਰਾ ਨੁਖਰਾ ਪੂਰਾ ਹੈ ਨਾ ਬਾਈ, ਪੂਰੀ ਟੌਪ ਕਲਾਸ ਦੀਆਂ ਨਗ ਆ। ਲੱਖ ਰੁਪਈਏ ਦੇ ਵਿੱਚੋਂ ਬਾਈ ਕਹਿੰਦਾ ਮਾਣ ਤਾਨ ਘਰੇ ਆਏ ਗਏ ਦਾ ਕਰ ਦਾਂਗੇ। ਦੋ ਹੋ ਗਏ ਬਾਈ ਦੇ ਜਾਨਵਰ ਸੇਲ ਤੇ ਦੋ ਰਹਿ ਗਈਆਂ। ਲਾ ਲਓ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਕਰ ਲਓ ਗੱਲਬਾਤ ਤੇ ਲੁੱਟ ਲਓ ਮੇਲਾ, ਬਹੁਤ ਸੋਹਣੇ ਨਗ ਆ।
ਬਈ ਵੀਡੀਓ 'ਚ ਕੱਦ ਵੱਡਾ ਦਿਖੂ, ਜਦੋਂ ਅਗਲਾ ਕੋਲੇ ਆ ਗਿਆ, ਰੂਹਾਂ ਖੁਸ਼।
ਸਹੀ ਗੱਲ ਆ ਬਾਈ, ਮੋਢਾ ਕੱਲਾ ਗਲ ਹੀ ਦੀਂਹਦਾ, ਮੋਢਾ ਨੀਵਾਂ ਰਹਿੰਦਾ ਤੇਰਾ ਥੱਲੇ, ਹਨਾ?
ਅਗਲਾ ਕਹਿੰਦਾ ਫੀਡ ਤੇ ਪਲੀਆਂ ਵੀਆਂ ਲੱਤਾਂ ਐ।
ਸਹੀ ਗੱਲ ਆ। ਲੈ ਫਿਰ ਬਾਈ ਨੰਬਰ ਬੋਲ ਦੇ ਦੁਬਾਰਾ ਫਿਰ
ਨੰਬਰ ਮੇਰਾ 98729 ਵੀਰੇ 57848।
ਠੀਕ ਆ ਬਾਈ।
ਹਾਂਜੀ।
ਲਓ ਵੀ ਮਿੱਤਰੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਚਾਰ ਨਗ ਸੀਗੇ, ਦੋ ਹੋ ਗਏ ਬਾਈ ਕੋਲੇ ਸੇਲ ਤੇ ਆਹ ਦੋ ਵੱਛੀਆਂ ਦਾ ਮੁੱਲ ਵਾੜੀ ਬਾਈ ਨੇ ਦੱਸਤਾ। ਤੇ ਪੂਰੀ ਵੀਡੀਓ ਵੇਖਿਆ ਕਰੋ ਆਪਣੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ ਤੇ ਵੱਧ ਤੋਂ ਵੱਧ ਸਪੋਰਟ ਕਰੋ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਰ।